ਸੋ ਨਿਹਾਲ।
ਸੱਤ ਜਨਵਰੀ ਤੋਂ ਜਿਹੜਾ ਕੌਮੀ ਮੁੱਦਿਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ, ਸੱਤ ਜਨਵਰੀ ਤੋਂ ਹੀ ਵਾਈਪੀਐਸ ਚੌਂਕ 'ਚ ਬਾਪੂ ਲਾਭ ਸਿੰਘ ਜੀ ਡਟ ਕੇ ਬੈਠੇ ਹੈ, ਜਿਹੜਾ ਕਿਸਾਨੀ ਅੰਦੋਲਨ ਵੇਲੇ ਵੀ ਇਹ ਮਟਕਾ ਚੌਕ 'ਚ ਇਹਨਾਂ ਨੇ ਸਵਾ ਸਾਲ ਉੱਥੇ ਧਰਨਾ ਦਿੱਤਾ ਤੇ ਸੱਤ ਜਨਵਰੀ ਤੋਂ ਹੀ ਇੱਥੇ ਵਾਈਪੀਐਸ ਚੌਂਕ 'ਚ ਬੈਠੇ ਹੈ।
ਜੀ।
ਬੰਦੀ ਸਿੰਘਾਂ ਦੀ ਰਿਹਾਈ ਲਈ ਇਹਨਾਂ ਨੇ ਅਠਤਾਲੀ ਘੰਟੇ ਪਹਿਲਾਂ, ਤਿੰਨ ਦਿਨ ਪਹਿਲਾਂ ਭੁੱਖ ਹੜਤਾਲ ਰੱਖੀ ਸੀ ਸੋ ਸਰਕਾਰਾਂ ਤੱਕ ਆਪਣਾ ਮੈਸੇਜ ਪਹੁੰਚਾਉਣ ਵਾਸਤੇ ਮੈਂ ਕਹਿੰਦਾ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ।
ਜੀ।
ਪਚਾਸੀ ਨੱਬੇ ਸਾਲ ਦੀ ਉਮਰ 'ਚ ਬਾਪੂ ਲਾਭ ਸਿੰਘ ਜੀ, ਜਿਨ੍ਹਾਂ ਦੀ ਭਾਵੇਂ ਸਿਹਤ ਵੀ ਆਗਿਆ ਨਹੀਂ ਦਿੰਦੀ, ਫਿਰ ਵੀ ਉਹਨਾਂ ਦੀ ਹਮਦਰਦੀ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦੇ ਇਨਸਾਫ ਲਈ ਤੇ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਇਨਸਾਫ ਲਈ, ਉਹਨਾਂ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਭੁੱਖ ਹੜਤਾਲ ਰੱਖੀ ਹੈ।
ਜੀ।
ਸੋ ਅੱਜ ਇਹਨਾਂ ਦੀ ਅਸੀਂ ਭੁੱਖ ਹੜਤਾਲ ਹੈ ਜਿਹੜੀ ਜੂਸ ਪਿਲਾ ਕੇ ਖਿਲਾਈ ਹੈ। ਪ੍ਰਸ਼ਾਸਨ ਨੇ ਇਹਨਾਂ ਦਾ ਬਹੁਤ ਸਹਿਯੋਗ ਦਿੱਤਾ, ਕਿਉਂਕਿ ਜਿਸ ਦਿਨ ਤੋਂ ਇਹ ਬੈਠੇ ਹੈ ਪ੍ਰਸ਼ਾਸਨ ਇਹਨਾਂ ਨਾਲ ਪੂਰੀ ਹਮਦਰਦੀ ਨਾਲ ਪੇਸ਼ ਆ ਰਿਹਾ। ਸੋ ਅੱਜ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬੀਬੀ ਜੀ ਵੀ ਆਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਇਹ ਸੰਘਰਸ਼ ਹੈ ਇਹ ਪਰਿਵਾਰ ਦੀ ਸਹਿਮਤੀ ਬਿਨਾਂ ਨਹੀਂ ਲੜਿਆ ਜਾਂਦਾ। ਸੋ ਪਰਿਵਾਰ ਇਹਨਾਂ ਦਾ ਪੂਰਾ ਸਾਥ ਦੇ ਰਿਹਾ ਇਸ ਸੰਘਰਸ਼ 'ਚ। ਸੋ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੀ ਗਿਆਰਾਂ ਜਨਵਰੀ ਨੂੰ ਜਿਹੜਾ ਇੱਕ ਰਿਹਾਈ ਮਾਰਚ ਕੱਢਿਆ ਜਾ ਰਿਹਾ ਗੁਰਦੁਆਰਾ ਜੋਤੀ ਸਰੂਪ ਤੋਂ, ਸੋ ਸੰਗਤਾਂ ਨੂੰ ਅਪੀਲ ਹੈ ਵੀ ਗਿਆਰਾਂ ਜਨਵਰੀ ਨੂੰ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਉੱਥੇ ਪਹੁੰਚ ਕੇ ਤਕਰੀਬਨ ਉਹ ਦਸ ਕੁ ਵਜੇ ਉੱਥੇ ਤੋਂ ਚਾਲੇ ਪਾਉਣੇ ਆ।
ਜੀ। ਜੀ।
ਸੋ ਸੰਗਤਾਂ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ। ਸੋ ਬਾਪੂ ਲਾਭ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਹਮਦਰਦੀ ਦਿਖਾਈ ਹੈ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਹਾਅ ਦਾ ਨਾਰਾ ਮਾਰਿਆ। ਇਹ ਸਾਡੇ ਤੇ ਬਹੁਤ ਵੱਡਾ ਅਹਿਸਾਨ ਹੈ। ਸੋ ਅਸੀਂ ਆਪਣਾ ਫਰਜ਼ ਨਿਭਾਇਆ।
ਜੀ।
ਬਾਪੂ ਜੀ ਦਾ ਅੰਤ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਬੋਲੇ ਸੋ ਨਿਹਾਲ। ਬਾਪੂ ਜੀ ਕਰੋ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਲੋ
ਬਾਪੂ ਜਿੰਦਾ।
ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ, ਅਸੀਂ ਆਪਣੇ ਕੈਦੀਆਂ ਨੂੰ ਛਡਾਉਣ ਵਾਸਤੇ ਸੱਤ ਤਰੀਕ ਤੋਂ ਬੈਠੇ ਹੋਏ ਹਾਂ। ਇਸ ਬਜ਼ੁਰਗ ਨੇ ਸਾਨੂੰ ਸੁਨੇਹਾ ਦੇ ਕੇ ਘਰ ਤੋਂ ਸੱਦ ਕੇ ਪਾਇਆ ਹੋਇਆ ਹੈ। ਆ ਅਫਸਰ ਸਾਡੇ ਨਾਲ ਜੁੜਿਆ ਹੈ। ਕੋਈ ਬੰਦਾ ਮਾੜੀ ਟੈਨਸ਼ਨ ਨਾ ਲਏ। ਸਾਰੀ ਸੰਗਤ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ, ਉਹ ਮਾਫ ਕਰ ਸਕਦਾ ਕੋਈ ਗਲਤੀ ਵੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ?
ਆ ਲਓ ਬਾਪੂ ਜੀ। ਜੈਕਾਰਾ ਵੀ ਕੱਢਣਾ। ਸੋ ਨਿਹਾਲ। ਬੋਲੇ ਸੋ ਨਿਹਾਲ। ਬਾਪੂ ਜੀ ਕਰੋ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਲੋ
ਬਾਪੂ ਜਿੰਦਾ।